ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਤੁਹਾਡਾ ਸਵਾਗਤ ਹੈ ਜੀ ਦਰਸ਼ਕਾਂ ਦਾ। ਤੇ ਖਾਸ ਕਰਕੇ ਪੂਰੇ ਪੰਜਾਬ ਵਿੱਚ ਜਿਹੜੀ ਮੌਜੂਦਾ ਸਰਕਾਰ ਆ ਤੇ ਦੂਸਰੇ ਪਾਸੇ ਜਿਹੜੀ ਦਿੱਲੀ ਸਰਕਾਰ ਆ, ਉਹ ਦੋ ਜਿਹੜੀਆਂ ਖਬਰਾਂ ਹੈ ਅੱਜ ਕੱਲ੍ਹ ਮੀਡੀਆ ਤੇ ਦੇਖਣ ਨੂੰ ਮਿਲਦੀਆਂ, ਚਰਚਿਤ ਆ। ਉਧਰੋਂ ਦਿੱਲੀ ਦੇ ਵਿੱਚ ਜਿਹੜਾ ਮਾਰਕਾ ਮਾਰਿਆ ਭਾਰਤੀ ਜਨਤਾ ਪਾਰਟੀ ਨੇ, ਉਹਦੀ ਚਰਚਾ ਚੱਲਦੀ ਤੇ ਜਾਂ ਫਿਰ ਚੱਲਦੀ ਹੋਈ ਆ ਜਿਹੜੀ ਪੰਜਾਬ ਦੇ ਵਿੱਚ ਆਪ ਮੁਹਾਂਦਰੀ ਹੋਈ ਫਿਰਦੀ ਹੈ ਜਿਹੜੀ ਲੀਡਰਸ਼ਿਪ ਆ, ਤੇ ਉਹਦੇ ਸੰਬੰਧ 'ਚ 5 ਮਿੰਟ ਵਾਸਤੇ ਅਸੀਂ ਇੱਕ ਜਿਹੜਾ ਬੀਜੇਪੀ ਮੰਡਲ ਪ੍ਰਧਾਨ ਸਾਡੇ ਮਾਣਯੋਗ ਸੰਜੀਵ ਕੁਮਾਰ ਰਿੰਪੀ ਜੀ ਆ, ਅਕਸਰ ਹੀ ਜਿਹੜੇ ਸਿਆਸੀ ਮਸਲੇ ਆ ਇਹਨਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਰਹਿੰਦੇ ਆ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਇਹ ਪੁੱਛਦੇ ਆ ਕਿ ਜਿਹੜਾ ਦਿੱਲੀ ਦੇ ਵਿੱਚ ਇੰਨਾ ਬਹੁਮਤ ਲਿਆ ਤੇ ਸਾਰੀ ਕੈਬਨਿਟ ਨੇ ਅੱਜ ਸਹੁੰ ਚੁੱਕੀ ਆ, ਉਹਦੇ ਬਾਰੇ 'ਚ ਇਹਨਾਂ ਦੇ ਵਿਚਾਰ ਜਾਣਨ ਦੀ ਕੋਸ਼ਿਸ਼ ਕਰਦੇ ਆ ਤੇ ਦਰਸ਼ਕਾਂ ਨੂੰ ਦੱਸਦੇ ਆ, ਤੇ ਇਸ ਤੋਂ ਫਿਰ ਅਗਲਾ ਪਲਟਵਾਰ ਕੀ ਹੋਊਗਾ ਵੀ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਸਿਆਸਤ ਜਿਹੜੀ ਉਹ ਕਿੱਧਰ ਨੂੰ ਜਾ ਰਹੀ ਤੇ ਕਿਉਂ ਜਾ ਰਹੀ ਆ ਜੀ। ਪ੍ਰਧਾਨ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ। ਟਾਈਗਰ ਪੰਜਾਬ ਨਿਊਜ਼ ਦੇ ਸਾਰੇ ਦਰਸ਼ਕਾਂ ਦਾ ਮੈਂ ਸਤਿ ਸ਼੍ਰੀ ਅਕਾਲ ਬੁਲਾਉਣਾ ਤੇ ਤੁਹਾਡਾ ਧੰਨਵਾਦ ਕਰਦਾ ਜਿਹੜਾ ਤੁਸੀਂ ਟਾਈਮ ਕੱਢ ਕੇ ਇੱਥੇ ਮੇਰੇ ਕੋਲ ਆਏ ਹੋ।
ਪ੍ਰਧਾਨ ਜੀ, ਰਿੰਪੀ ਜੀ, ਅਸੀਂ ਇਹ ਦੇਖਣ ਨੂੰ ਵੇਖਿਆ ਵੀ ਅਸੀਂ 2-4 ਦਿਨਾਂ ਤੋਂ ਤੁਹਾਡੀ ਇੰਟਰਵਿਊ ਕਰਨੀ ਚਾਹੁੰਦੇ ਸੀ ਤੇ ਪਰ ਇਸ ਕਰਕੇ ਅਸੀਂ ਪੂਰੀ ਤਰ੍ਹਾਂ ਕਹਿੰਦੇ ਹੁੰਦੇ ਆ ਵੀ ਇੱਕ ਇੱਕ ਹੁੰਦਾ ਹੈ ਵੀ ਪੂਰੀ ਤਿਆਰੀ ਹੋ ਜਾਵੇ। ਪਹਿਲਾਂ ਮੁੱਖ ਮੰਤਰੀ ਬਣੇ ਸਾਡੇ ਮੈਡਮ ਜੀ ਤੇ ਫਿਰ ਉਦੋਂ ਬਾਅਦ ਮੰਤਰੀ ਮੰਡਲ ਚ ਅੱਜ ਉਹਨਾਂ ਨੇ ਸਹੁੰ ਚੁੱਕੀ ਤੇ ਉਹ ਵੀ ਦਿੱਲੀ ਦੇ ਵਿੱਚ, ਜਿਹੜੀ ਦਿੱਲੀ 'ਚ ਤਰ੍ਹਾਂ ਤਰ੍ਹਾਂ ਦੇ ਲੋਕ ਜਿਹੜੇ ਆ ਵੀ ਉੱਥੇ ਜ਼ਿਆਦਾਤਰ ਅਨਪੜ੍ਹਤਾ, ਗਰੀਬੀ ਹੋਣ ਕਰਕੇ ਜਿਹਦਾ ਫਾਇਦਾ ਇਹ ਆਮ ਆਦਮੀ ਪਾਰਟੀ ਨੇ ਪਿਛਲੀ ਲੰਬੇ ਸਮੇਂ ਤੋਂ ਚੁੱਕਿਆ। ਇਸ ਵਾਰ ਜਿਹੜੇ ਉਹ ਜਾਗਰਤ ਹੋਏ, ਜਾਗਰਤ ਹੋ ਕੇ ਉਹਨਾਂ ਨੇ ਜਿਹੜਾ ਫਤਵਾ ਦਿੱਤਾ ਹੈ, ਉਹਦੇ ਫਲਸਰੂਪ ਜਿਹੜੀ ਸੀ ਅੱਜ ਸਹੁੰ ਚੁੱਕੀ ਗਈ ਆ, ਮੰਤਰੀ ਮੰਡਲ ਵੀ ਪੂਰਾ ਜਿਹੜਾ ਉਹ ਸਥਾਪਿਤ ਕੀਤਾ ਗਿਆ ਹੈ ਤੇ ਪ੍ਰਧਾਨ ਮੰਤਰੀ ਜੀ ਵੀ ਉਸ ਜਗ੍ਹਾ ਤੇ ਮੌਜੂਦ ਸੀ ਜਿਨ੍ਹਾਂ ਦੀ ਰਹਿਨੁਮਾਈ 'ਚ ਹੀ ਸਾਰਾ ਕੁਝ ਹੋਇਆ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਦਿੱਲੀ ਦੀ ਮੁੱਖ ਮੰਤਰੀ ਤੇ ਜਿਹੜੀ ਸਰਕਾਰ ਮੰਤਰੀ ਮੰਡਲ ਜਿੰਨੇ ਵੀ ਮੰਤਰੀ ਬਣੇ ਆ, ਸਭ ਨੂੰ ਵਧਾਈ ਦਿੰਦੇ ਆ।
ਓਕੇ।
ਤੇ ਨਾਲ ਹੀ ਦਿੱਲੀ ਦੀ ਜਨਤਾ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਬੀਜੇਪੀ ਨੂੰ ਇਸ ਵਾਰ ਮੌਕਾ ਦਿੱਤਾ। ਤੇ ਰਹਿ ਗਈ ਗੱਲ ਆਮ ਆਦਮੀ ਪਾਰਟੀ ਦੇ ਹਾਰਨ ਦੀ, ਇਹਨਾਂ ਕੋਲ ਕੋਈ ਵਿਜ਼ਨ ਤਾਂ ਹੈ ਨਹੀਂਗਾ।
ਓਕੇ।
ਇਹਨਾਂ ਨੇ ਤਾਂ ਇੱਕੋ ਕੰਮ ਫੜਿਆ ਵੀ ਮੁਫਤ ਦੇ ਵਿੱਚ ਆਹ ਵੀ ਮੁਫਤ ਤੁਹਾਨੂੰ, ਉਹ ਵੀ ਮੁਫਤ। ਇਹਨੇ ਲੋਕਾਂ ਦੇ ਬੱਚੇ ਜਿਹੜੇ ਆ ਉਹ ਖਰਾਬ ਕੀਤੇ ਆ, ਉਲਟਾ ਨਸ਼ਿਆਂ 'ਚ ਪਾਤੇ, ਕੋਈ ਕੰਮ ਨਹੀਂ ਕਰਦਾ। ਸਭ ਨਸ਼ਿਆਂ ਫ੍ਰੀ ਦੇ ਚੱਕਰ ਦੇ ਵਿੱਚ, ਆਟਾ ਫ੍ਰੀ ਜੀ ਆ, ਤੁਹਾਨੂੰ 1000 ਰੁਪਈਆ ਫ੍ਰੀ ਆ, ਬੱਸਾਂ 'ਚ ਫ੍ਰੀ ਪਾਸ, ਬਿਜਲੀ ਦਾ ਫ੍ਰੀ। ਇਹ ਤੂੰ ਦੇਣਾ ਤਾਂ ਨੌਕਰੀਆਂ ਦੇ, ਕੰਮ ਦੇ ਲੋਕਾਂ ਨੂੰ।
ਓਕੇ।
ਇਹਨਾਂ ਚੱਕਰਾਂ ਦੇ ਵਿੱਚ ਇਹ ਸਾਰਾ, ਪਰ ਲੋਕ ਹੁਣ ਇਸ ਚੀਜ਼ 'ਚ ਸਮਝਦਾਰ ਹੋ ਗਏ ਆ ਜੀ। ਹੁਣ ਇਹਨਾਂ ਦੀਆਂ ਮੁਫਤ ਦੀਆਂ ਰਿਉੜੀਆਂ ਜਿਹੜੀਆਂ ਵੰਡਦੇ ਆ, ਉਹ ਨਹੀਂ ਚੱਲਣਗੀਆਂ, ਕਿਉਂਕਿ ਹਰ ਇੱਕ ਬੰਦੇ ਨੂੰ ਪਤਾ ਲੱਗ ਗਿਆ ਵੀ ਸਾਨੂੰ ਰੁਜ਼ਗਾਰ ਦਿਓ। ਠੀਕ ਹੈ ਜੀ। ਤੇ ਦੂਜੀ ਗੱਲ ਹੁਣ ਜਿਹੜੀ ਰਹੀ ਪੰਜਾਬ ਦੀ, ਪੰਜਾਬ ਦੇ ਵਿੱਚ ਇਹ ਹਫਲੇ ਪਏ ਆ। ਆਹ ਬਲਕਾਰ ਸਿੱਧੂ ਦਾ ਬਿਆਨ ਲੱਗਿਆ ਹੋਇਆ, ਗਾਲਾਂ ਕੱਢੀ ਜਾਂਦਾ ਆਪਦੇ ਵਰਕਰਾਂ ਨੂੰ, ਪੁਰਾਣੇ ਜਿਹੜੇ ਮੋਢੀ ਵਰਕਰ ਹੈ ਪਾਰਟੀ ਦੇ, ਉਹਨਾਂ ਨੂੰ ਗਾਲਾਂ ਕੱਢੀ ਜਾਂਦਾ। ਇਹਨਾਂ ਦੀ ਸ਼ਬਦਾਵਲੀ ਵੇਖੋ। ਠੀਕ ਹੈ ਜੀ। ਆ ਸਾਡੇ ਇੱਥੇ ਬਰੀਵਾਲਾ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਇਆ, ਉਹਨੂੰ 28 ਪਿੰਡਾਂ ਦੇ ਵਿੱਚੋਂ ਇਹਨਾਂ ਨੂੰ ਕੋਈ ਬੰਦਾ ਨਹੀਂ ਮਿਲਿਆਗਾ। ਜਿਹੜੀ ਮਾਰਕੀਟ ਕਮੇਟੀ ਨੂੰ 28 ਪਿੰਡ ਲੱਗਦੇ ਆ, ਉਹਨਾਂ 28 ਪਿੰਡਾਂ 'ਚੋਂ ਇਹਨਾਂ ਨੂੰ ਕੋਈ ਬੰਦਾ ਨਹੀਂ ਮਿਲਿਆ। ਬਾਹਰੋਂ ਬੰਦਾ ਲਿਆ ਕੇ ਚੇਅਰਮੈਨ ਲਾਇਆ ਇਹਨਾਂ ਨੇ।
ਪ੍ਰਧਾਨ ਜੀ, ਮੈਂ ਮਾਫ ਕਰਨਾ, ਇੱਥੇ ਤੁਹਾਡੀ ਥੋੜ੍ਹੀ ਜਿਹੀ ਗੱਲ ਕੱਟਣੀ ਚਾਹੁੰਦਾ।
ਹਾਂਜੀ।
ਤੇ ਦਰਸ਼ਕੋ, ਤੁਸੀਂ ਵੀ ਮਾਫ ਕਰਨਾ, ਕਿਉਂਕਿ ਜਿੰਨਾ ਚਿਰ ਅਸੀਂ ਬਲਦੇ ਮੁੱਦੇ ਤੇ ਗੱਲ ਨਾ ਨਾ ਕਰੀਏ, ਓਨਾ ਚਿਰ ਸਾਨੂੰ ਵੀ ਉਹ ਜਿਹੜੀ ਆ ਸਵਾਦ ਨਹੀਂ ਆਉਂਦਾ। ਇੱਕ ਮੇਰੀ ਦੀ ਗੱਲ ਆ ਵੀ ਅਸੀਂ ਵੈਲਡ ਲਵਾਉਣ ਆ ਗਏ ਸਾਡੇ ਟਰੈਕਟਰ ਦੇ ਹਾਲਾਂ ਨੂੰ, ਤੇ ਉਹ ਵੈਲਡਰ ਤਾਂ ਘੱਟ ਲਾਵੇ, ਹਥੌੜੀਆਂ ਮਾਰ ਮਾਰ ਮਸਾਲਾ ਝਾੜੀ ਜਾਵੇ। ਤੇ ਮੈਂ ਉਹਨੂੰ ਪੁੱਛਿਆ ਜੀ ਵੀ ਤੁਸੀਂ ਛੇਤੀ ਲਾ ਦਿਓ, ਅਸੀਂ ਤਾਂ ਕਣਕ ਬੀਜਣੀ ਆ, ਜੱਟਾਂ ਵਾਲੀ ਗੱਲ। ਉਹ ਕਹਿੰਦਾ ਵੀ ਜੇ ਮੈਂ ਇਹਨੂੰ ਝਾੜੂੰਗਾ ਨਹੀਂ ਨਾ, ਵੈਲਡ ਦਾ ਮਸਾਲਾ, ਤੇ ਤੁਹਾਡਾ ਵੈਲਡ ਪੱਕਾ ਨਹੀਂ ਹੋਣਾ।
ਪੱਕਾ ਨਹੀਂ।
ਇਸ ਵਾਸਤੇ ਮੈਂ ਰਿੰਪੀ ਜੀ ਤੁਹਾਨੂੰ ਵੀ ਮਾਫ ਕਰਦਾ, ਜੇ ਮੈਂ ਮਸਾਲਾ ਝਾੜ ਕੇ ਨਾ ਨਾ ਦਰਸ਼ਕਾਂ ਤੱਕ ਗੱਲ ਪਹੁੰਚਾਈ, ਤੇ ਆਪਣੀ ਗੱਲ ਜਿਹੜੀ ਉਹ ਮਸਾਲਾ ਪੱਕਾ ਨਹੀਂ ਲੱਗਣਾ।
ਪੱਕਾ ਨਹੀਂ ਲੱਗਣਾ।
ਇਸ ਵਾਸਤੇ ਮੈਂ ਤਾਂ ਇਹ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਸੀ ਵੀ ਚਲੋ ਸਾਰੀ ਦੁਨੀਆ ਨੂੰ ਛੱਡੋ, ਬਲਕਾਰ ਸਿੱਧੂ ਦਾ ਜਿਹੜਾ ਵਿਸ਼ਾ ਹੈ, ਜਦੋਂ ਮੀਡੀਆ 'ਚ ਆ ਗਿਆ, ਉਹਦੇ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਕਰਦੇ ਆ। ਸਭ ਤੋਂ ਜਿਹੜੀ ਪਹਿਲੀ ਤੇ ਅਹਿਮ ਗੱਲ ਤੁਸੀਂ ਕੀਤੀ ਆ ਵੀ ਮੰਡੀ ਬਰੀ ਵਾਲਾ ਇੱਕ ਇਹੋ ਜਿਹੀ ਚੀਜ਼ ਆ, ਇਹ ਕਰਮ ਧਰਮ ਸਾਰਿਆਂ ਦਾ ਸਤਿਕਾਰ ਕਰਦੇ ਆ ਲੋਕ। ਤੇ ਫਿਰ ਜਿੱਥੇ ਸਿਆਸਤ ਦੀ ਗੱਲ ਆਉਂਦੀ ਆ, ਉੱਥੇ ਇਹ ਗੱਲ ਕਰਦੇ ਆ ਵੀ ਸਿਆਸਤ 'ਚ ਭਾਵੇਂ ਕੋਈ ਦੁਸ਼ਮਣ ਵੀ ਪਾਰਟੀ ਹੋਵੇ, ਉੱਥੇ ਸਾਰੇ ਇਕੱਠੇ ਹੋ ਕੇ ਉਹਦੀ ਸਪੋਰਟ ਕਰ ਦਿੰਦੇ ਆ।
ਹਾਂਜੀ।
ਅੱਛਾ, ਜਿਸ ਤਰ੍ਹਾਂ ਹੁਣ ਇਹਨਾਂ ਨੇ ਸਪੋਰਟ ਕਰਤੀ, ਸਾਰਾ ਕੁਝ ਹੋ ਗਿਆ, ਐਮਸੀ ਬਣ ਗਏ, ਨਗਰ ਕੌਂਸਲ ਵੀ ਬਣ ਗਈ, ਵਧਾਈ ਦੇ ਪਾਤਰ ਆ।
ਹਾਂਜੀ।
ਬਣ ਗਈ ਕਿਸ ਤਰ੍ਹਾਂ, ਉਹ ਤਾਂ ਸਿਆਸਤਕਾਰਾਂ ਨੂੰ ਪਤਾ ਜਾਂ ਉਸ ਅਸੀਂ ਨਹੀਂ, ਉਹ ਵਿਸ਼ਾ ਭਟਕ ਜਾਊਗਾ। ਅੱਛਾ, ਦੂਸਰੀ ਰਹਿ ਗਈ ਗੱਲ ਇਹ ਵੀ ਜਿਸ ਤਰ੍ਹਾਂ ਮੰਨ ਲਓ ਵੀ ਤੁਸੀਂ ਚੇਅਰਮੈਨ ਦੀ ਗੱਲ ਕੀਤੀ ਆ, ਮੈਂ ਉਹਨੂੰ ਹੋਰ ਠੋਕ ਕੇ ਤੇ ਸਾਫ਼ ਕਰਕੇ ਕਰ ਦੇਣੀ ਕਹਾਂ ਵੀ ਜਦੋਂ 28 ਪਿੰਡਾਂ ਦੇ ਵਿੱਚ ਵਰਕਰਾਂ ਨੇ ਵੋਟਾਂ ਪਾ ਕੇ ਐਮਐਲਏ ਸਾਹਿਬ ਨੂੰ ਜਿਤਾਇਆ ਸੀ, ਉਸ ਟਾਈਮ ਤੇ ਤਾਂ ਉਹ ਮਰਦ ਸੀ, ਤੇ ਅੱਜ ਜਿਹੜੇ ਆ ਉਹ ਕੀ ਹੀਜੜੇ ਕਹਿ ਦਈਏ ਉਹਨਾਂ ਨੂੰ ਵੀ ਜਿਹੜੇ ਲੋਕਾਂ 'ਚ ਸਾਹਮਣੇ ਆਉਣ ਦੀ ਥਾਂ ਤੇ ਉਹਨਾਂ ਦਾ ਮਾਣ ਤਾਣ ਤੋੜ ਕੇ, ਤੇ ਜਿਸ ਬੰਦੇ ਨੂੰ ਦੇਖਿਆ ਤੱਕ ਨਹੀਂ ਹੈਗਾ, ਉਹ ਬੰਦੇ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਤਾ।
ਹਾਂਜੀ। ਸਹੀ ਹੈ ਜੀ।
ਇਹ ਰਹਿ ਗਈ ਮੰਡੀ ਦੀ ਮਰਿਆਦਾ, ਜਿਹਦੇ ਉਲਟ ਕੰਮ ਕਰਤਾ। ਦੂਸਰੇ ਪਾਸੇ ਸਾਡਾ ਰਹਿ ਗਿਆ ਦਿਹਾਤੀ ਖੇਤਰ, ਜਿੱਥੇ ਕਿਸਾਨ ਆਉਂਦੇ ਆ।
ਹਾਂਜੀ।
ਹੁਣ ਕਿਸਾਨਾਂ ਦੀਆਂ ਸਮੱਸਿਆਵਾਂ ਜਿਹੜੀਆਂ, ਇਹ ਜ਼ਿਆਦਾਤਰ ਆੜ੍ਹਤੀਆਂ ਨਾਲੋਂ ਮੰਡੀ 'ਚ ਆ। ਜਦੋਂ ਕਿਸਾਨ ਉੱਥੋਂ ਮੰਡੀਆਂ 'ਚੋਂ ਫ੍ਰੀ ਹੋ ਗਏ ਆੜ੍ਹਤੀਆਂ ਕੋਲ, ਤਾਂ ਉਦੋਂ ਆ ਕੇ ਵਾਹ ਪੈਣਾ ਹੈ।
ਸਹੀ ਹੈ।
ਤੇ ਜਿੱਥੇ ਇੱਥੇ ਮੰਡੀ ਦਾ ਭਰੱਪਾ ਤੋੜਨ ਦੇ ਨਾਲ ਨਾਲ ਕਿਸਾਨਾਂ ਦੀਆਂ ਜਿਹੜੀਆਂ ਭਾਵਨਾਵਾਂ ਹਨ ਤੇ ਜਿਹੜੀਆਂ ਸਹੂਲਤਾਂ ਹੈ, ਉਹਦੇ ਤੇ ਵੀ ਇਹ ਵੱਡੀ ਤਰ੍ਹਾਂ ਬਹੁਤ ਮਾੜੀ ਤਰਾਸਦੀ ਜਾਂ ਮੰਦਭਾਗੀ ਗੱਲ ਆ, ਜਿਹੜਾ ਕਿ ਜਿਸ ਬੰਦੇ ਦਾ ਮੈਨੂੰ ਵੀ ਨਹੀਂ ਚੇਤਾ, ਨਾ ਮੈਨੂੰ ਪਿੰਡ ਯਾਦ ਆ, ਨਾ ਮੈਨੂੰ ਉਹਨਾਂ ਦਾ ਨਾਂ ਯਾਦ ਆ, ਤੇ ਉਹਨਾਂ ਨੂੰ ਪ੍ਰਧਾਨ ਬਣਾ ਕੇ ਇੱਥੇ ਤਾਂ ਜਿਹੜਾ ਉਹ ਮੰਡੀ ਬਰੀਵਾਲਾ ਚੋਂ 28 ਪਿੰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਆ, ਜਿਹਨੇ ਇੱਕ ਤਰ੍ਹਾਂ ਆਪਦਾ ਵਕਾਰ ਜਿਹੜਾ ਕੱਦ ਸੀਗਾ ਉਹ ਬੌਣਾ ਕਰ ਲਿਆ।
ਬੌਣਾ।
ਤੇ ਇਸ ਤੋਂ ਬਾਅਦ 'ਚ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਵੀ ਜਿਸ ਤਰ੍ਹਾਂ ਦਿੱਲੀ 'ਚ ਤੁਸੀਂ ਮਾਰ ਕੇ ਮਾਰੇ ਆ, ਵੀ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਕਾਰਨ ਆ ਜਿਨ੍ਹਾਂ ਕਾਰਨ ਤੁਹਾਡੀ ਜਿਹੜੀ ਪਾਰਟੀ ਤੇ ਸਰਕਾਰ ਆ ਉਹ ਆਉਣ ਜਾ ਰਹੀ ਆ?
ਪੰਜਾਬ ਦੇ ਵਿੱਚ ਦੇਖੋ ਜੀ, ਨਾ ਤਾਂ ਕੋਈ ਡਿਵੈਲਪਮੈਂਟ ਹੈ।
ਹਾਂ।
ਠੀਕ ਹੈ ਜੀ, ਤਨਖਾਹਾਂ ਮੁਲਾਜ਼ਮਾਂ ਨੂੰ ਦੇ ਨਹੀਂ ਸਕਦੇ ਇਹ। ਤੇ ਡਿਵੈਲਪਮੈਂਟ ਤਾਂ ਬਹੁਤ ਦੂਰ ਰਹਿ ਗਈ। ਜੇ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਦੀ ਹੈ ਤਾਂ ਪੈਸਾ ਸੈਂਟਰ ਤੋਂ ਖੁੱਲ੍ਹਾ ਮਿਲੂਗਾ, ਪੰਜਾਬ ਦੀ ਡਿਵੈਲਪਮੈਂਟ ਹੋਊਗੀ। ਅੱਗੇ ਅਸੀਂ ਇਹਨਾਂ ਗੱਲਾਂ 'ਚ ਹੀ ਮਾਰ ਖਾਧੀ ਹੈ ਪੰਜਾਬ ਵਾਸੀਆਂ ਨੇ।
ਹਾਂਜੀ।
ਕਿਉਂਕਿ ਸੈਂਟਰ 'ਚ ਕੋਈ ਹੋਰ ਸਰਕਾਰ ਹੁੰਦੀ ਹੈ, ਪੰਜਾਬ 'ਚ ਕੋਈ ਹੋਰ ਬਣ ਜਾਂਦੀ ਹੈ।
ਜੀ।
ਨਾ ਕੋਈ ਪੈਸਾ ਮਿਲਦਾ ਸੈਂਟਰ ਤੋਂ। ਜੇ ਇਹੀ ਹੁਣ ਡਬਲ ਇੰਜਨ ਦੀ ਸਰਕਾਰ ਪੰਜਾਬ 'ਚ ਵੀ ਆ ਜੇ ਤਾਂ ਤੁਹਾਨੂੰ ਵੀ ਪਤਾ ਹੀ ਹੈ ਵੀ ਕੀ ਹੋਊਗਾ।
ਪਤਾ ਹੀ ਆ ਕੀ ਹੋ ਸਕਦਾ। ਹੋਊਗਾ। ਵਿਕਾਸ।
ਨਵੀਆਂ ਇੰਡਸਟਰੀਆਂ ਆਉਣਗੀਆਂ, ਰੁਜ਼ਗਾਰ ਦੇ ਮੌਕੇ ਪੈਦਾ ਹੋਣਗੇ ਨਵੇਂ, ਫਿਰ ਫੰਡ ਆਉਣਗੇ ਵਾਧੂ, ਡਿਵੈਲਪਮੈਂਟ ਹੋਊਗੀ ਪੰਜਾਬ ਦੀ। ਤੇ ਨਹੀਂ ਤਾਂ ਫਿਰ ਜਿਵੇਂ ਅੱਗੇ ਚੱਲੀ ਜਾਂਦਾ ਉਵੇਂ ਚੱਲੀ ਜਾਊਗਾ।
ਚੱਲੀ ਜਾਊ। ਹੁਣ ਪ੍ਰਧਾਨ ਜੀ, ਮੈਂ ਇਹ ਵੀ ਇੱਕ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਤੇ ਆਪਣਾ ਸਮਝਾਉਣ ਵਾਸਤੇ, ਦੱਸਣ ਵਾਸਤੇ ਤੁਹਾਡੇ ਤੋਂ ਇੱਕ ਵਿਚਾਰ ਲੈਂਦੇ ਆ ਵੀ ਹੁਣ ਜਿੱਥੇ ਆਪਾਂ ਇੱਕ ਭਖਦਾ ਮੁੱਦਾ ਇਹ ਆ ਵੀ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਨਾਲ ਨਾਲ ਇਹ ਵੀ ਇੱਕ ਅਹਿਮ ਮਸਲਾ ਹੈ ਵੀ ਜਿਹੜੇ ਲੋਕਾਂ ਨੇ ਵੋਟਾਂ ਮੰਗ ਮੰਗ ਕੇ, ਮਿੰਨਤਾਂ ਕਰ ਕਰਕੇ ਵਿਧਾਇਕ ਬਣਾਏ, ਵਿਧਾਇਕ ਬਣਾ ਕੇ ਉਹਨਾਂ ਨੂੰ ਮੰਤਰੀ ਮੰਡਲ ਤੱਕ ਪਹੁੰਚਾਇਆ।
ਹਾਂਜੀ।
ਤੇ ਬਲਕਾਰ ਜਿਹੜਾ ਸਿੱਧੂ ਸਾਹਿਬ ਆ, ਮੈਨੂੰ ਇਹ ਲੱਗਦਾ ਹੈ ਵੀ ਉਹਦਾ ਇਕੱਲਾ ਪਬਲਿਕ ਨਾਲ ਜਾਂ ਲੋਕਾਂ ਨਾਲ ਨਹੀਂ ਹੈਗਾ, ਉਹਦਾ ਮੀਡੀਆ ਨਾਲ ਵੀ ਜਿਹੜਾ ਤਰਾਸਦੀ ਇੱਕ ਬਹੁਤ ਵੱਡਾ ਜਿਹੜਾ ਉਹ ਕੰਮ ਕਰ ਚੁੱਕਿਆ, ਜਿਵੇਂ ਪਿਛਲੀਆਂ ਸਰਕਾਰਾਂ ਕਰਦੀਆਂ ਸੀ, ਖਾਸ ਕਰਕੇ ਅਕਾਲੀ ਦਲ ਬਾਦਲ ਪਾਰਟੀ। ਉਹ ਕਹਿੰਦੇ ਸੀ ਜੇ ਕਿਸੇ ਦੀ ਬੱਕਰੀ ਦੀ ਕਿਸੇ ਨੇ ਪੂਛ ਮਰੋੜਤੀ ਤਾਂ ਚੱਕ ਕੇ ਪਰਚਾ ਦਰਜ ਕਰ ਦਿਓ। ਉਹੀ ਕੰਮ ਇਹ ਕਰ ਰਹੇ ਆ ਵੀ ਅੱਛਾ, ਚਲਾਈ ਉਹਨੇ ਵੀਡੀਓ,
ਠੀਕ ਹੈ।
ਤੇ ਪਰਚਾ ਦਰਜ ਕਰਤਾ ਮੀਡੀਆ ਤੇ। ਤੇ ਜੇ ਤੁਸੀਂ ਜ਼ੁਬਾਨ ਤੇ ਕੰਟਰੋਲ ਹੀ ਰੱਖੋ ਤੇ ਸਾਰਾ ਕੁਝ ਸੈੱਟ ਹੋ ਜੇ, ਤੇ ਫਿਰ ਬੀਜੇਪੀ ਤਾਂ ਆਪੇ ਆਊਗੀ। ਜਦੋਂ ਤੁਸੀਂ ਆਪ ਹੀ ਖਿੱਲਰੇ ਪੁੱਲਰੇ ਪਏ, ਹੁਣ ਤੁਸੀਂ ਥੋੜ੍ਹਾ ਜਿਹਾ ਹੋਰ ਚਾਨਣਾ ਪਾਓ ਵੀ ਕੁਝ ਇਹੋ ਜਿਹੇ ਕਾਰਨ ਤਾਂ ਨਹੀਂ ਜਿਹਦੇ ਨਾਲ ਬੀਜੇਪੀ ਕਾਮਯਾਬ ਹੋ ਰਹੀ ਆ? ਜਦੋਂ ਮੰਤਰੀ ਜਿਹੜੇ ਇਹਨਾਂ ਦੇ ਐਮਐਲਏ ਜਾਂ ਮੰਤਰੀ ਆ, ਉਹਨਾਂ ਦਾ ਦਿਮਾਗੀ ਸੰਤੁਲਨ ਜਿਹੜਾ ਉਹ ਤੁਸੀਂ ਦੱਸੋ ਕਿਹੋ ਜਿਹਾ ਹੈ, ਕਿ ਕਿਸ ਤਰ੍ਹਾਂ ਦਾ ਚੱਲ ਰਿਹਾ?
ਦਿਮਾਗੀ ਸੰਤੁਲਨ ਤਾਂ ਇਹਨਾਂ ਦਾ ਤੁਹਾਨੂੰ ਦਿਸੀ ਜਾਂਦਾ ਜੀ, ਠੀਕ ਹੈ। ਹੈਂ, ਜੇ ਉਹ ਐਵੇਂ ਲੋਕਾਂ ਨੂੰ ਮੰਦਾ ਬੋਲਾਂਗੇ ਆਪਾਂ, ਠੀਕ ਹੈ, ਇਹ ਪੈਸੇ ਬਣਾਉਣੇ ਇਹਨਾਂ ਨੇ, ਉਹ ਬਣਦੇ ਨਹੀਂ ਇਹਨਾਂ ਤੋਂ, ਤੇ ਲੋਕਾਂ ਨੂੰ ਮੰਦਾ ਚੰਗਾ ਬੋਲਦੇ ਆ।
ਮੈਂ ਕਹਿੰਦਾ ਵੀ ਥੋੜ੍ਹੀ ਜਿਹੀ ਹੋਰ ਸੱਭਿਆਚਾਰਕ ਗੱਲ ਚੱਲ ਪੈਂਦੀ। ਇੱਕ ਅਸੀਂ ਛੋਟੇ ਜਿਹੇ ਹੁੰਦੇ ਸੀ, ਸਾਨੂੰ ਇਹਨਾਂ ਚੀਜ਼ਾਂ ਦੀ ਸਮਝ ਨਹੀਂ ਹੁੰਦੀ ਸੀ। ਉਦੋਂ ਅਸੀਂ ਉਹ ਗਾਣਾ ਸੁਣ ਕੇ ਹੀ ਟੱਪ ਜਾਂਦੇ ਹੁੰਦੇ ਸੀ। ਉਹ ਗਾਣਾ ਕਿਹਦਾ ਸੀ? ਨਛੱਤਰ ਛੱਤੇ ਦਾ, ਜਿਹੜਾ ਪੰਜਾਬੀ ਦੇ ਥੰਮ੍ਹ ਆ। ਉਹਨੇ ਕਹਿਣਾ, "ਮੰਦੜੇ ਬੋਲ ਨਾ ਬੋਲ ਵੇ ਸੱਜਣਾ," ਹੈ। ਹਾਂਜੀ। ਤੇ ਮਤਲਬ ਇਹਦਾ ਤੁਹਾਡਾ ਇਸ਼ਾਰਾ ਸਮਝ ਗਏ ਆ ਅਸੀਂ, ਮੰਦੜੇ ਬੋਲ ਨਹੀਂ ਬੋਲਦੇ। ਪਰ ਜਿਹੜੀ ਇਸ ਟਾਈਮ ਹੈਗੀ ਆ ਸ਼ਮਸ਼ੇਰ ਸਿੰਘ ਆ, ਖਾਲਸਾ ਹੈਗਾ ਬਰੀ ਵਾਲਾ, ਇੱਕ ਸੱਕਾਂ ਵਾਲੀ ਤੋਂ ਆਪਣੇ ਹੈਗੇ ਆ, ਸੱਕਾਂ ਵਾਲੀ ਤੋਂ ਸੰਦੀਪ ਜੀ ਆ, ਸ਼ਮਸ਼ੇਰ ਵੜਿੰਗ ਆ, ਤੇ ਬਲਵਿੰਦਰ ਸਿੰਘ ਖਾਲਸਾ ਜੀ, ਤੇ ਇੱਕ ਹੋਰ ਹੈਗਾ ਹੈ ਜੀ, ਸੀਰ ਵਾਲੀ ਤੋਂ ਹੈਗਾ ਲਖਵਿੰਦਰ ਸਿੰਘ ਆ ਜੀ।
ਸ਼ਮਸ਼ੇਰ ਵੜਿੰਗ ਜੀ। ਬਲਵਿੰਦਰ ਸਿੰਘ ਖਾਲਸਾ ਜੀ।
ਜਦੋਂ ਇਹ ਪਾਰਟੀ 'ਚ ਆਏ ਆ, ਉਦੋਂ ਪਹਿਲਾਂ ਉਹਨਾਂ ਪਾਰਟੀ ਤੇ ਨਾ ਉਦੋਂ ਸਾਈਕਲ ਹੀ ਹੁੰਦੇ ਸੀਗੇ, ਟੁੱਟੀਆਂ ਗੋਲੀਆਂ ਡਿੱਗੀਆਂ ਹੁੰਦੀਆਂ ਸੀ ਤੇ ਸ਼ਮਸ਼ੇਰ ਹੋਣਾਂ ਨੇ ਨਾ ਟੁੱਟੇ ਸਾਈਕਲਾਂ ਤੇ ਪਾਰਟੀ ਨੂੰ ਕਾਮਯਾਬ ਕੀਤਾ। ਤੇ ਜਦੋਂ ਪਾਰਟੀ ਨੇ ਉਹਨਾਂ ਨੂੰ ਦਿੱਤੀ ਨਾ ਸ਼ਾਬਾਸ਼ੀ, ਤੇ ਉਦੋਂ ਚੱਕ ਕੇ ਲਿਆ ਕੇ ਪ੍ਰਧਾਨ ਕਿੱਧਰ ਦਾ ਲਾ ਤਾ। ਤੇ ਉਹਨਾਂ ਦੇ ਜਜ਼ਬਾਤ ਆ ਜਿਹੜੇ ਮੈਂ ਇੱਕ ਇੰਟਰਵਿਊ 'ਚ ਦੇ ਚੁੱਕਿਆ, ਪਰ ਜਜ਼ਬਾਤ ਮੇਰੇ ਵੀ ਭੜਕ ਗਏ ਸੀ ਉਸ ਟਾਈਮ ਤੇ।
ਜਜ਼ਬਾਤਾਂ ਤੋਂ ਮੈਨੂੰ ਗੱਲ ਯਾਦ ਆਉਂਦੀ ਹੈ ਇੱਕ।
ਹਾਂਜੀ, ਦੱਸੋ।
ਤੁਹਾਨੂੰ ਤਾਂ ਪਤਾ ਵੀ ਮੈਨੂੰ ਵੀ, ਮੇਰੀ ਉਮਰ 50 ਸਾਲ ਦੀ ਹੋ ਗਈ।
ਹੋ ਗਈ।
ਤੇ ਮੈਨੂੰ ਮੇਰੇ ਖਿਆਲ ਵੀ 35 ਸਾਲ ਹੋ ਗਏ ਸਿਆਸਤ ਦੇ ਵਿੱਚ।
ਜੀ।
ਠੀਕ ਹੈ ਜੀ। ਹਾਂ। ਸਰਦਾਰ ਹਰਚਰਨ ਸਿੰਘ ਬਰਾੜ ਜਦੋਂ 92 ਚ ਸੀ ਇਲੈਕਸ਼ਨ
ਉਦੋਂ ਤੁਸੀਂ ਨਗਰ ਪੰਚਾਇਤ ਦੇ ਪ੍ਰਧਾਨ ਹੁੰਦੇ ਸੀ, ਮੈਂ ਨਿਊਜ਼ ਪੇਪਰ 'ਚ ਕੰਮ ਕਰਦਾ ਸੀ, ਮੈਂ ਤੁਹਾਡੀ ਲਾਈ ਆ ਪ੍ਰਧਾਨ ਬਣਨ ਦੀ। ਹਾਂਜੀ। ਖਬਰ ਲਾਈ ਹੈ।
ਹਾਂ, ਤੇ 1990 ਦੇ ਵਿੱਚ ਮੈਂ ਯੂਥ ਕਾਂਗਰਸ ਤੋਂ ਆਪਦਾ ਕੰਮ ਸ਼ੁਰੂ ਕੀਤਾ ਸੀ, ਦੇਖ ਲਓ ਵੀ 35 ਸਾਲ ਹੋ ਗਏ। ਠੀਕ ਹੈ ਜੀ। ਦਿਲਬਾਗ ਸਿੰਘ ਉਦੋਂ ਪੰਜ ਗਰਾਈਂ ਹੁੰਦੇ, ਸਾਡੇ ਜ਼ਿਲ੍ਹਾ ਫਰੀਦਕੋਟ ਇੱਕ ਹੁੰਦਾ ਸੀ, ਉਹਦੇ ਪ੍ਰਧਾਨ ਹੁੰਦੇ ਜ਼ਿਲ੍ਹੇ ਦੇ। ਤੇ ਇਹ ਲੋਕ, ਇਹ ਹੁਣ ਤੁਹਾਨੂੰ ਹਾਸੇ ਦੀ ਗੱਲ ਦੱਸਦਾ ਵੀ ਆ ਐਮਐਲਏ ਇਲੈਕਸ਼ਨਾਂ ਦੇ ਵਿੱਚ ਇਹ ਜਿਹੜੇ ਸਾਡੇ ਜਿਹੜੇ ਨਾਂ ਲਏ ਆ, ਹਾਂ, ਇਹ ਸਾਰੇ ਕੋਈ ਤਾਂ ਆਪਣੇ ਆਪ ਨੂੰ ਚੇਅਰਮੈਨ ਬਣਾਈ ਫਿਰਦਾ ਸੀ, ਕੋਈ ਇਹ ਨਗਰ ਪੰਚਾਇਤ ਦਾ ਬਰੀ ਵਾਲੇ ਦਾ ਪ੍ਰਧਾਨ ਬਣਾਈ ਫਿਰਦਾ ਸੀ।
ਦੱਸੋ ਜੀ।
ਹਾਂ।
ਐਂ ਇਹਨਾਂ ਚੋਂ ਇੱਕ ਬੰਦਾ ਮੇਰੇ ਕੋਲੇ ਆ ਗਿਆ।
ਮੈਨੂੰ ਲੱਗਦਾ ਜੀ ਸਰਕਾਰ ਦਾ ਤਾਂ ਥੋੜਾ ਜਿਹਾ ਐਂਡ ਰਹਿ ਗਿਆ, ਜਿਵੇਂ ਕਹਿੰਦੇ ਹੁੰਦੇ ਪੰਜਾਬੀ ਚ ਸਾਡੇ ਵੀ ਪੂਛ ਰਹਿ ਗਈ ਆ।
ਹਾਂਜੀ।
ਤੇ ਇਹ ਵੀ ਵਧੀਆ ਗੱਲ ਆ ਵੀ ਹੁਣ ਪਾਰਟੀ ਨੇ ਇਹਨਾਂ ਤੋਂ ਪੂਛ ਹੁਣ ਛਡਾਈ ਆ, ਨਹੀਂ ਤਾਂ ਹੁਣ ਸਾਲ ਨੂੰ ਵੀ ਇਹਨਾਂ ਨਾਲ ਇਹੋ ਕੁਛ ਹੀ ਹੋਣਾ ਸੀ ਜਿਹੜਾ ਕੁਛ ਹੁਣ ਹੋਇਆ।
ਛਡਾਈ ਹੈ। ਤੇ ਮੇਰੇ ਕੋਲੇ ਆਇਆ ਜੀ ਬੰਦਾ ਇਹਨਾਂ ਦਾ, ਕਹਿੰਦਾ ਜੀ ਤੁਸੀਂ ਇਹ ਸਾਡੀ ਪਾਰਟੀ 'ਚ ਆ ਜਾਓ ਤੇ ਤੁਹਾਨੂੰ
ਬੀਜੇਪੀ ਪਾਰਟੀ ਝਾੜੂ 'ਚ ਆ ਜਾਵੇ।
ਨਹੀਂ, ਉਦੋਂ ਮੈਂ ਕਾਂਗਰਸ 'ਚ ਸੀ।
ਕਾਂਗਰਸ 'ਚ, ਅੱਛਾ।
ਤੇ ਕਹਿੰਦੇ ਵੀ ਤੁਸੀਂ ਸਾਡੀ ਪਾਰਟੀ 'ਚ ਆ ਜਾਓ ਤੇ ਤੁਹਾਨੂੰ ਅਸੀਂ ਜੀ ਸ਼ੈਲਰ ਯੂਨੀਅਨ ਦਾ ਪ੍ਰਧਾਨ ਬਣਾ ਦਿੰਦੇ ਹਾਂ, ਕਿਉਂਕਿ ਨਗਰ ਪੰਚਾਇਤ ਦਾ ਪ੍ਰਧਾਨ ਤਾਂ ਕਹਿੰਦਾ ਮੈਂ ਬਣਨਾ।
ਵਾਹ।
ਤੇ ਕੋਈ ਮੰਡੀ ਦਾ ਇਹਨਾਂ ਦਾ ਮੇਨ ਵਰਕਰ ਸੀ ਸਿਰ ਕੱਢ।
ਕੌਣ ਕਹਿੰਦੇ ਸੀ? ਅੱਛਾ ਅੱਛਾ, Okay okay.
ਤੇ ਅੱਜ ਉਹ ਵਰਕਰ ਸਾਹਿਬ ਵੀ ਨਹੀਂ ਦਿਸਦੇ, ਤੇ ਜਿਹੜੇ ਤੁਹਾਨੂੰ ਦੱਸਿਆ ਵੀ ਕੋਈ ਚੇਅਰਮੈਨ ਬਣਿਆ ਫਿਰਦਾ ਸੀ, ਕੋਈ ਪ੍ਰਧਾਨ ਬਣਿਆ ਫਿਰਦਾ ਸੀ, ਉਹ ਕੋਈ ਨਹੀਂ ਬਣਿਆ ਇਹਨਾਂ ਦਾ, ਸਾਰੇ ਨਵੇਂ ਆ ਗਏ।
ਜਾਣੀ ਗੁਪਤ ਗੱਲ ਤੋਂ ਤਾਂ ਇਹ ਹੀ ਸੰਕੇਤ ਮਿਲਦਾ ਹੈ ਜੀ ਤੁਹਾਡੇ ਵੱਲੋਂ ਵੀ ਅੱਜ ਜਿਹੜਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਨਾ, ਉਹ ਵੀ ਬਹੁਤ ਵਧੀਆ।
ਘਰੇ ਆ ਜੇ, ਉਹ ਵਧੀਆ।
ਅੱਛਾ, ਦੂਜੀ ਗੱਲ ਇਹ ਆ ਵੀ ਜੇ ਅਜੇ ਵੀ ਇਹ ਸਾਰੀਆਂ ਚੀਜ਼ਾਂ ਭੁੱਲ ਕੇ ਤੇ ਜਿਹੜੇ ਹੈਗੇ ਸਮਰਥਕ ਆ ਉਹ ਭਰੱਪੇ ਨਾਲ ਜੁੜ ਜਾਣ, ਪਾਰਟੀਆਂ ਨੂੰ ਦਫਾ ਕਰ ਦਿਓ ਪਰੇ।
ਹਾਂ,
ਮੈਂ ਤਾਂ ਕਹਿੰਦਾ ਵੀ ਸਾਰੀਆਂ ਨੂੰ ਕਰ ਦਿਓ, ਤੁਹਾਡੀ ਪਾਰਟੀ ਨੂੰ ਵੀ ਦਫਾ ਕਰ ਦਿਓ ਜੀ, ਕਾਂਗਰਸ ਨੂੰ ਵੀ ਕਰ ਦਿਓ, ਸਭ ਕੁਝ ਨੂੰ ਕਰ ਦਿਓ।
ਸਹੀ ਹੈ ਜੀ। ਹੂੰ
ਜਿੱਥੇ ਮੰਡੀ ਤੇ ਬਰੀ ਵਾਲਾ ਦੀ ਗੱਲ ਆਉਂਦੀ ਆ, ਉੱਥੇ ਭਿੰਨ ਭੇਦ ਮਿਟਾ ਕੇ ਇੱਥੇ ਗੱਲ ਇੱਥੇ ਰੱਖੀ ਜਾਵੇ।
ਹੂੰ।
ਅੱਜ ਬਾਹਰੋਂ ਪ੍ਰਧਾਨ ਆਇਆ, ਕੱਲ ਨੂੰ ਬਾਹਰੋਂ ਪ੍ਰਧਾਨ ਆ ਕੇ ਵੋਟਾਂ ਬਣਾਉਣਗੇ।
ਹਾਂ।
ਪਹਿਲੀ ਵਾਰੀ ਇਸ ਲਈ ਇੱਕ ਗੱਲ ਮੈਂ ਹੋਰ ਦੇਖੀ ਆ ਜੀ ਵੀ ਜਦੋਂ ਮੰਡੀ 'ਚ ਵੋਟਾਂ ਪੈਂਦੀਆਂ ਹੁੰਦੀਆਂ ਸੀ ਨਾ, ਇਕੱਲੇ ਮੰਡੀ ਦੇ ਲੋਕ ਵਰਕ ਕਰਦੇ ਸੀ, ਤੇ ਐਤਕੀ ਤਾਂ ਭੋਲੇ ਦੀ ਬਰਾਤ ਚੜ੍ਹ ਗਈ ਵੀ ਜਿਹੜੇ ਪਿੰਡਾਂ ਨੂੰ ਇੱਕ ਇੱਕ ਵੋਟ ਪਾ ਕੇ ਅਗਲਾ ਮੈਂਬਰ ਨਹੀਂ ਬਣਾਇਆ, ਉਹ ਵੀ ਪ੍ਰਧਾਨ ਬਣਾਉਣ ਲਈ ਮੰਡੀ 'ਚ ਪ੍ਰਚਾਰ ਕਰਦਾ ਦੇਖਿਆ ਗਿਆ।
ਹੂੰ। ਸਹੀ ਹੈ। ਹੂੰ। ਉਹ ਵੀ ਪ੍ਰਧਾਨ ਬਣਾਉਂਦੇ, ਮੰਡੀ 'ਚ ਪ੍ਰਚਾਰ ਕਰਦੇ।
ਤੇ ਮੈਂ ਕਹਿੰਦਾ ਵੀ ਲਾਸਟ ਜਿਹੜਾ ਤੁਸੀਂ ਨਾ, ਸਮਾਂ ਬਹੁਤ ਹੋ ਚੁੱਕਿਆ ਕਿਉਂਕਿ ਸਮੇਂ ਦੀ ਗੱਲ ਆ, ਤੇ ਇਸ ਵਾਸਤੇ ਜਿਹੜਾ ਬਰੀਵਾਲਾ ਵਾਸੀਆਂ ਨੂੰ ਖਾਸ ਕਰਕੇ ਇੱਕ ਮੈਸੇਜ ਜਿਵੇਂ ਮੈਂ ਹੁਣ ਕੀਤਾ ਹੈ ਵੀ ਇੱਕ ਮੁੱਠ ਹੀ ਪਾਵਰ ਆ, ਇੱਕ ਮੁੱਠ ਹੀ ਜਿਹੜੀ ਸਰਕਾਰ ਆ, ਇੱਕ ਮੁੱਠ ਹੀ ਕਾਨੂੰਨ ਆ, ਉਹ ਇਸ ਚੀਜ਼ ਨਾਲ ਸੰਬੰਧਿਤ ਕੋਈ ਮੈਸੇਜ ਦਿਓ ਜਿਹਦੇ ਕਾਰਨ ਵੀ ਆਪਦਾ ਭਰੱਪਾ ਬਣਾਈ ਰੱਖਣ।
ਹੂੰ, ਸਹੀ ਹੈ ਜੀ।
ਜੇ ਐਤਕੀ ਨਹੀਂ ਪ੍ਰਧਾਨ ਬਣੇ ਤਾਂ ਅਗਲੀ ਵਾਰੀ ਨੂੰ ਹੋ ਸਕਦਾ ਕੋਈ
ਮੈਂ ਦੇਖੋ ਜੀ, ਮੈਂ ਤੁਹਾਨੂੰ ਮੈਸੇਜ ਦੀ ਗੱਲ ਦੱਸਦਾ ਵੀ ਜਿਹੜੀਆਂ ਗਲਤੀਆਂ ਕਾਂਗਰਸ ਵੇਲੇ ਹੋਈਆਂ, ਜੇ ਤੁਹਾਨੂੰ ਦੱਸਾਂ ਵੀ ਮੇਰੇ ਵਰਗਾ ਜਿਹੜਾ 35-35 ਸਾਲ ਜਿਨ੍ਹਾਂ ਨੇ ਵਰਕ ਕੀਤਾ, ਜਦੋਂ ਕਾਂਗਰਸ ਨੇ ਸਾਨੂੰ ਨਹੀਂ ਪੁੱਛਿਆ, ਉਹੀ ਗਲਤੀਆਂ ਹੁਣ ਇਹ ਕਰੀ ਜਾਂਦੇ ਆ।
ਹੋਈਆਂ। ਓਹੋ, ਓਕੇ।
ਠੀਕ ਹੈ ਨਾ ਜੀ?
ਹਾਂ।
ਅਸੀਂ ਦੁਖੀ ਹੋ ਕੇ, ਕਿਉਂਕਿ ਪਾਰਟੀ ਮਾਂ ਹੁੰਦੀ ਹੈ, ਜਿਹੜੇ ਬੰਦੇ ਨੇ 35 ਸਾਲ ਕਿਸੇ ਪਾਰਟੀ 'ਚ ਟਪਾਏ ਹੋਣ, ਫਿਰ ਸਾਡੇ ਦਾਦੇ, ਸਾਡੇ ਫਾਦਰ, ਸਾਡੇ ਤਾਏ ਚਾਚੇ, ਉਦੋਂ ਬਾਅਦ ਅਸੀਂ 35 ਸਾਲ ਲਾਤੇ, ਅਸੀਂ ਪਾਰਟੀ ਕਿਉਂ ਛੱਡੀ? ਦੇਖੋ ਤੁਸੀਂ, ਕਿਉਂਕਿ ਇਹ ਨਵੇਂ ਬੰਦਿਆਂ ਨੂੰ ਇਹਨਾਂ ਨੇ ਅੱਗੇ ਕਰ ਦੇਣਾ, ਜਿਹੜੇ ਪੁਰਾਣੇ ਸਾਡੇ ਵਰਗੇ ਜਿਹੜੇ ਮਿਹਨਤ ਕਰਦੇ ਸੀ ਉਹਨਾਂ ਨੂੰ ਪਾਸੇ ਕਰ ਦੇਣਾ।
ਹਾਂਜੀ।
ਉਹੀ ਕੰਮ ਹੁਣ ਇਹ ਕਰੀ ਜਾਂਦੇ ਆ।
ਜਿਹੜੇ ਇਹਨਾਂ ਦੇ ਪਹਿਲਾਂ ਵਾਲੇ ਪੁਰਾਣੇ ਵਰਕਰ ਆ, ਜਿਵੇਂ ਸ਼ਮਸ਼ੇਰ ਆ ਵਿਚਾਰਾ ਵਿੜੀਆਂ ਵਾਲਾ, ਮੈਂ ਤਾਂ ਵੇਖਦਾ ਰਿਹਾ, ਇਹ ਬਹੁਤ ਇਹਨੇ ਮਿਹਨਤ ਕੀਤੀ ਹੈ ਮੰਡੀ ਦੇ ਵਿੱਚ।
ਸਾਈਕਲ ਤੇ।
ਸਾਈਕਲ ਤੇ, ਠੀਕ ਹੈ ਜੀ। ਇਹਨੂੰ 10 ਸਾਲ ਦਾ ਮੈਨੂੰ ਹੋ ਗਏ ਵੇਖਦੇ ਨੂੰ, ਤੇ ਜੇ ਉਹ ਆਪਦੇ ਆਪ ਨੂੰ ਸਮਝਦਾ ਹੈ ਵੀ ਚੇਅਰਮੈਨੀ ਤਾਂ ਮੇਰੀ ਜੇਬ 'ਚ ਹੈ, ਤੇ ਉਹਨੂੰ ਮੈਂਬਰ
ਅਸੀਂ ਵੀ ਮੀਡੀਆ ਤੌਰ ਤੇ ਵੀ ਮਹਿਸੂਸ ਕਰਦੇ ਰਹੇ ਵੀ ਪਤਾ ਨਹੀਂ ਕਿਸ ਵੇਲੇ ਲੱਡੂ ਵੰਡਦੇ ਦੀ ਸਾਨੂੰ ਖਬਰ ਮਿਲੂਗੀ।
ਆ ਖਾਲਸਾ ਜੀ, ਬਲਵਿੰਦਰ ਸਿੰਘ ਖਾਲਸਾ ਜੀ, ਉਹ ਵਿਚਾਰਿਆਂ ਨੇ ਉਹ ਬਹੁਤ ਮਿਹਨਤ ਕੀਤੀ ਹੈ। ਠੀਕ ਹੈ ਵੀ ਇਹ ਗਰੀਬ ਹੈ, ਇਸੇ ਕਰਕੇ ਲੋਕ ਅੱਗੇ ਨਹੀਂ ਆ ਸਕੇ।
ਹਾਂਜੀ ਹਾਂਜੀ
ਤੇ ਉਹ ਪੈਸੇ ਵਾਲੇ ਅੱਗੇ ਆ ਗਏ। ਇਹ ਫਿਰ ਆਮ ਆਦਮੀ ਪਾਰਟੀ ਦਾ, ਆਮ ਆਦਮੀ ਤਾਂ ਹੈ ਨਹੀਂ ਇਹ, ਇਹ ਤਾਂ ਪੈਸਾ ਵਾਲੀ ਪਾਰਟੀ ਹੋ ਗਈ।
ਖਾਸ ਖਾਸ ਆਦਮੀ ਪਾਰਟੀ ਹੈ।
ਖਾਸ ਆਦਮੀ ਪਾਰਟੀ ਹੈ ਇਹ।
ਚਲੋ ਜੀ, ਸੰਜੀਵ ਕੁਮਾਰ, ਸਾਬਕਾ ਨਗਰ ਕੌਂਸਲ ਪ੍ਰਧਾਨ ਅਤੇ ਮੰਡਲ ਪ੍ਰਧਾਨ ਭਾਰਤੀ ਜਨਤਾ ਪਾਰਟੀ, ਤੇ ਸਾਰੇ ਹੀ ਵਰਕਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਦੀ ਗੱਲ ਨੂੰ ਲੈ ਕੇ ਤੁਸੀਂ ਸਾਨੂੰ ਚੈਨਲ ਤੇ ਸਮਾਂ ਦਿੱਤਾ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੀ ਜਿਹੜੀ ਛੋਟੀ ਮੋਟੀ ਗੱਲ ਆ, ਜਿਸ ਤਰ੍ਹਾਂ ਇੱਕ ਮਾਲਾ 'ਚ ਪਰੋਣ ਵਾਸਤੇ ਬਰੀਵਾਲਾ ਵਾਸੀਆਂ ਨੂੰ ਆ, ਇਹ ਅਸੀਂ ਆਪਣੀ ਡਿਊਟੀ ਮੁਤਾਬਕ ਆਪਣੇ ਚੈਨਲ ਤੇ ਤੁਹਾਡੀ ਗੱਲ ਲੋਕਾਂ ਤੱਕ ਲੈ ਕੇ ਜਾਵਾਂਗੇ, ਤੇ ਸਾਡੀ ਪੂਰੀ ਟੀਮ ਵੱਲੋਂ ਤੁਹਾਡਾ ਜੀ ਬਹੁਤ
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ।